ਬੋਲੋ ਚੱਕ ਤੇ ਫੱਟੇ।
ਲਾਈ ਲਾਈ ਵਾ ਬੱਤ ਭਾਈ, ਇਹਨਾਂ ਉੱਤੇ ਹੀ ਕਰਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਆ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਜਿੱਦਾਂ ਤੁਸੀਂ ਕੱਲ੍ਹ ਦੀ ਵੀਡੀਓ ਵਿੱਚ ਦੇਖਿਆ, ਭੈਣ ਉਹਨੇ ਆਏ ਤੇ ਹੁਣ ਲੱਗਿਆ ਸੀ ਜਿਹੜੀ ਬਾਕੀ ਦੀ ਵੀਡੀਓ ਦੀ ਉਹ ਲੱਗਿਆ ਤਿਆਰ, ਕੇਕ ਦੀ ਸ਼ੁਰੂਆਤ ਜਿਹੜੀ ਕਰਦੀ ਸੀ ਉਹ ਲੱਗਿਆ ਹੁਣ ਅਸੀਂ ਤਿਆਰੀ ਕਰਨ। ਮਹਿੰਦਰ ਡੈਡੀ ਲੈ ਕੇ ਆਇਆ। ਪਹਿਲਾਂ ਤਾਂ ਇਹਦਾ ਧੰਨਵਾਦ ਬਹੁਤ ਬਹੁਤ, ਕਿਉਂਕਿ ਪਹਿਲਾਂ ਬੰਦਾ ਗਰੀਬੀ ਦਾ ਵਿੱਚ ਨਹੀਂ ਕੁਝ ਕਰ ਸਕਦਾ, ਪਰ ਚਲੋ ਸਹੁਰੇ ਆ ਕੇ ਜੇ ਬੰਦਾ ਹੈ ਨਾ ਉਹ ਖੁਸ਼ੀਆਂ ਪੂਰੀਆਂ ਹੋਵੇ ਤਾਂ ਬਹੁਤ ਵਧੀਆ ਲੱਗਦਾ। ਤੇ ਮੈਨੂੰ ਵੀ ਹੁੰਦਾ ਕਿਉਂਕਿ ਦੇਖੋ ਪਹਿਲਾਂ ਇੰਨੀਆਂ ਭੈਣਾਂ ਸੀ, ਕਿਹਦਾ ਕਿਹਦਾ ਬੰਦਾ ਮਨਾਉਂਦਾ, ਨਾਲ ਜਦ ਦੇ ਸਮੇਂ ਕੁਝ ਹੋਰ ਸੀ, ਕੋਈ ਮਨਾਉਂਦਾ ਵੀ ਸੀ, ਕੋਈ ਗਰੀਬੀ ਦਾ ਵੀ ਨਹੀਂ ਵੀ ਮਨਾਉਂਦਾ ਸੀ। ਚਲੋ ਮੇਰੀਆਂ ਖੁਸ਼ੀਆਂ ਉਰੇ ਪੂਰੀਆਂ ਕਰਦੇ ਨੇ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਸਾਰਿਆਂ ਦਾ, ਵੀਰ ਜੀ ਉਹਨਾਂ ਦਾ, ਭੈਣ ਉਹਨਾਂ ਦਾ, ਮੈਂ ਤਾਂ ਫੋਨ ਰਾਹੀਂ ਮਾਫੀ ਮੰਗ ਸਕਦੀ ਭਾਈ, ਕਈ ਵਾਰੀ ਗਲਤੀਆਂ ਹੋ ਜਾਂਦੀਆਂ ਨੇ। ਮੈਂ ਤੁਹਾਡੀ ਛੋਟੀ ਭੈਣ ਵੀ ਆ, ਭਰਜਾਈ ਵੀ ਆ, ਹਨਾ। ਤੇ ਭੋਲੀ ਭੈਣ, ਸੁੱਖੋ ਭੈਣ, ਸੰਦੀਪ ਭੈਣ, ਬੋਬਰ ਵਾਲੀ ਭੈਣ ਤੇ ਹੋਰ ਉਹ ਵੀ ਹਾਂ ਨਾ ਆਪਣੇ ਘਰ ਤੋਂ ਮੈਂ ਤਾਂ ਮੰਗਦੀ ਆ ਵੀ ਭਾਈ ਕਈ ਵਾਰੀ ਹੋ ਜਾਂਦਾ ਹਨਾ ਉੱਚੀ ਨੀਚੀ ਗੱਲ ਜੇ ਤੇ ਨਹੀਂ ਉਹ ਗੱਲ ਕਰਦੀ ਵੀ ਭੈਣ ਮੈਂ ਤੁਹਾਡੀ ਛੋਟੀ ਭੈਣ ਆ ਬਾਈ, ਕਿਸੇ ਵੀ ਗੱਲ ਦਾ ਗੁੱਸਾ ਨਹੀਂ ਕਰਨਾ।
ਕਈ ਜਿੰਨੀਆਂ ਵੀ ਸਾਡੇ ਵੀਡੀਓ ਦੇਖਦੇ ਆ ਭੈਣ ਭਰਾਵਾਂ ਤੋਂ ਮਾਫੀ ਅਗਰ ਜੇ ਸਾਤੋਂ ਕੁਝ ਗਲਤੀਆਂ ਹੋ ਜਾਂਦੀਆਂ। ਚਲੋ ਛੱਡੋ, ਜੇ ਬਥੇਰੀਆਂ ਗੱਲਾਂ ਹੋ ਜਾਂਦੀਆਂ ਘਰ ਦੇ ਵਿੱਚ। ਅੱਛਾ ਅੱਛਾ ਛੱਡ, ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਬਥੇਰੀਆਂ ਗੱਲਾਂ ਹੋ ਜਾਂਦੀਆਂ ਤੇ ਮਾਫੀ।
ਹਾਂ
ਜਿਹੜਾ ਬੰਦਾ ਕਹਿੰਦੇ ਜਿਉਣ ਦੀ ਜਿਹੜੀ ਨਿਸ਼ਾਨੀ ਆ ਨਾ, ਉਹ ਝੁਕਣ ਦੀ ਆ।
ਸਹੀ ਗੱਲ ਹੈ, ਸਹੀ ਗੱਲ।
ਜਿਹੜੇ ਬੰਦੇ ਨੇ ਨਾ ਰਿਸ਼ਤੇ ਨਿਭਾਉਣੇ ਆ, ਜਿਹੜੇ ਬੰਦੇ ਨੇ ਰਿਸ਼ਤੇ ਨਿਭਾਉਣੇ ਆ ਨਾ, ਉਹ ਜੇ ਝੁਕ ਜਾਂਦਾ ਨਾ ਤਾਂ ਸਮਝ ਲਓ ਉਹਦੇ ਜਿਉਣ ਦੀ ਨਿਸ਼ਾਨੀ ਆ, ਉਹ ਲੰਬੇ ਰਿਸ਼ਤੇ ਕੱਢਣਾ।
ਨਾਲੇ ਮਨਿੰਦਰ ਡੈਡੀ ਕਦੇ ਵੀ ਹਾਂ ਸਹੀ ਗੱਲ ਹੈ,
ਠੀਕ ਆ। ਤੇ ਜਿਹੜਾ ਬੰਦਾ ਮਰ ਜਾਂਦਾ ਨਾ, ਜਿਹੜੀਆਂ ਲਾਸ਼ ਆਕੜੀਆਂ ਰਹਿ ਜਾਂਦੀਆਂ, ਉਹ ਆਕੜੀ ਰਹਿ ਜਾਂਦੀਆਂ।
ਹਾਂ ਸਹੀ ਸਹੀ ਗੱਲ।
ਠੀਕ ਹੈ। ਤੇ ਚਲੋ ਜੀ, ਹੁਣ ਆਪਾਂ ਕੇਕ ਲੈ ਕੇ ਚੱਲਦੇ ਆ ਜੀ। ਲਓ ਜੀ, ਤੇ ਸਾਡੀ ਸੁੱਖੋ ਭੈਣ ਜੀ, ਸਤਿ ਸ੍ਰੀ ਅਕਾਲ।
ਉੱਥੇ ਨੂੰ ਕੱਟਣੀ ਮੈਂ ਕਿਹਾ ਹਨੇਰਾ
ਚਲੋ ਤੈਨੂੰ ਲੈ ਜਾ
ਭੈਣੇ ਕੋਲੀ ਕੋਲੀ
ਆ, ਖਾਲੀ ਕੌਲੀ ਤੈਨੂੰ ਦੇਤੀ, ਖਾਈ ਜਾ। ਆਹੋ, ਇਹ ਇੱਧਰ ਨੂੰ ਸਿੱਧਾ ਵੀ ਆਇਆ, ਦੇਖ ਲਈ।
ਮੈਨੂੰ ਤਾਂ ਪਤਾ ਨਹੀਂ ਕਿੱਧਰ ਨੂੰ ਸਿੱਧਾ ਭਾਈ,
ਫੇ ਤੈਂ ਕਿਹੜੀ ਗੱਲੋਂ ਚੱਕਿਆ ਅੰਦਰ ਤੇ ਬਾਈ, ਤੈਨੂੰ ਜਾਂ ਪਤਾ ਹੀ ਨਹੀਂ ਤਾਂ।
ਏਦਾਂ ਹੀ ਏਦਾਂ ਹੀ ਚੱਕਿਆ ਬਸ, ਏਦਾਂ ਹੀ ਏਦਾਂ ਹੀ
ਹਾਂ, ਪੱਕੀ ਗੱਲ ਆ।
ਕੋਈ ਨਾ, ਚੱਲ ਚੱਕ ਲਓ, ਹੁਣ ਤਾਂ ਹੋ ਗਿਆ ਜਿਹੜਾ ਪਾਉਣਾ ਤਾਂ, ਹੁਣ ਤਾਂ ਹੋ ਗਿਆ।
ਢਿੱਡ 'ਚ ਜਾ ਕੇ ਮੁੱਦਾ ਸਿੱਧਾ ਹੀ ਹੋਣਾ ਇਹ ਢਿੱਡ 'ਚ ਜਾ ਕੇ।
ਜਸੀ ਕਿਤੇ
ਭੈਣ ਤੂੰ ਹੀ ਖੋਲ ਕੇ ਦੇਖ ਹੁਣ ਕਿੱਧਰ ਨੂੰ, ਇੱਧਰ ਨੂੰ, ਇੱਧਰ ਨੂੰ
ਇਹ ਖੁੱਲਣਾ ਕਿੱਧਰ ਨੂੰ ਆ? ਇਹ ਉੱਪਰ ਨੂੰ ਖੁੱਲੂਗਾ, ਸਿੱਧਾ ਹੀ ਆ।
ਸਿੱਧਾ ਹੀ ਆ, ਬਚ ਗਏ।
ਹਾਂ, ਬਚ ਗਏ।
ਉਹ ਏਡਾ ਬੜਾ ਕੇਕ ਕਾਹਤੇ ਲੈ ਕੇ ਆਉਂਦਾ ਤਾਂ?
ਫਿਰ ਕੀ ਹੋ ਗਿਆ?
ਤੈਨੂੰ ਪਤਾ ਕਿੰਨਾ ਸ਼ੂਗਰ ਵਾਲਾ ਬੰਦਾ ਬੈਠਾ ਹੈ।
ਚੱਲ ਕੋਈ ਨਹੀਂ, ਕਦੇ ਕਦੇ ਕੁਝ ਨਹੀਂ ਹੁੰਦਾ।
ਕਦੇ ਕਦੇ ਤਾਂ
ਖਾਲੀ ਕਰ ਲੈ ਭੈਣੇ, ਚੱਕ ਲੈ ਇਹਨੂੰ, ਇਹਨੂੰ ਚੱਕ ਲੈ, ਬਸ ਲੈ ਚਲੋ, ਕੱਢ ਲਓ ਇਹਨੂੰ ਬਾਹਰ।
ਅੱਛਾ, ਨਿਆਣਿਆਂ ਨੇ ਸਾਂਭੀ ਕਿਤੇ ਆ ਕੇ ਵਿੱਚ ਮਾਰਨ ਚੱਲ ਤਾਂ ਕੁਆਲੀ ਚੱਕ ਲੈ।
ਉੱਪਰ ਲਿਖਿਆ ਹੈ ਹੈਪੀ ਐਨੀਵਰਸਰੀ ਲੇਹਲ ਪਰਿਵਾਰ।
ਮੈਨੂੰ ਤਾਂ ਤੁਸੀਂ ਦੇਖ ਉਹਨਾਂ ਨੂੰ ਕਿਤੇ
<laughs>
ਜੇ ਐ ਕਰੀਏ ਕਿੱਧਰ ਨੂੰ ਘੁਮਾਉਣੇ ਆ?
ਹਾਂ, ਉਹ ਗੁੱਡ
ਸਤਿ ਸ੍ਰੀ ਅਕਾਲ ਜੀ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਅਸੀਂ ਕੇਕ ਕਟਾਉਣ ਲੱਗੇ, ਕੱਲ ਤਾਂ ਤੁਹਾਨੂੰ ਰੋਟੀ ਖਿਲਾਈ ਤੀ, ਅੱਜ ਅਸੀਂ ਕੇਕ ਖਾਣਾ।
ਕੱਲ ਰੋਟੀ ਖੜਾਈ ਸੀ।
ਨਾ ਕੱਲ ਤੁਸੀਂ ਆਏ ਸੀ।
ਹਾਂ,
ਹਾਂ, ਸੌਰੀ ਰਾਜੇ, ਕੱਲ ਕੱਲ ਤੁਸੀਂ ਆ ਲਏ, ਕੱਲ ਤੁਸੀਂ ਆਏ ਤੇ।
ਅੱਛਾ ਜੀ, ਨੈਕਸਟ ਬਲੌਗ ਸ਼ੁਰੂ ਹੋ ਗਿਆ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਨਹੀਂ ਸੀ ਪਤਾ ਵੀ ਅਗਲਾ ਬਲੌਗ ਸ਼ੁਰੂ ਹੋ ਗਿਆ। ਤੇ ਜੀ ਪਿਛਲੇ ਬਲੌਗ ਦੇ ਵਿੱਚ ਤੁਸੀਂ ਸਾਨੂੰ ਇੱਥੇ ਆਓ ਭਗਤ ਕਰੀ ਇਹਨਾਂ ਜੀ, ਸਾਡੀ ਬਹੁਤ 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 ਧੰਨਵਾਦ ਸਾਰੇ ਪਰਿਵਾਰ ਦਾ, ਮੇਰੀ ਮਾਤਾ ਦਾ, ਅ, ਤੇਰੀ ਸਾਸੂ ਮਾਂ ਦਾ, ਗੁੜੀਆ ਦਾ। ਤੁਹਾਡੀ ਮੈਰਿਜ ਐਨਵਰਸਰੀ ਦੀਆਂ ਦੁਬਾਰੇ ਤੋਂ ਫੇਰ ਬਹੁਤ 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 ਮੁਬਾਰਕਾਂ। ਤੇ ਹੁਣ ਇਹਦੇ ਵਿੱਚ ਆਪਾਂ ਨੇ ਕੇਕ ਕੱਟਣਾ। ਅਗਲੇ ਅਗਲੇ ਬਲੌਗ 'ਚ ਰੋਟੀ ਖਾਵਾਂਗੇ ਆਪਾਂ,
ਉਹ ਨਹੀਂ, ਨਾਲੇ ਤੁਹਾਨੂੰ ਪ੍ਰਸ਼ਾਦਾ ਪਾਣੀ ਖਿਲਾ ਦੇਣਾ।
ਅੱਛਾ, ਇਹ ਬਲੌਗ ਤੇ ਛਕ ਲੂੰਗੇ ਹੈ।
ਹਾਂ ਹਾਂਜੀ,
ਠੀਕ ਹੈ, ਠੀਕ ਓਕੇ।
ਤੁਹਾਨੂੰ ਬਹੁਤੀਆਂ ਬਹੁਤੀਆਂ ਜੀ, ਸਾਰੇ ਪਰਿਵਾਰ ਨੂੰ ਤੁਹਾਡਾ ਜੀ ਆਇਆਂ ਨੂੰ ਜੀ, ਤੁਸੀਂ ਸਾਡੀ ਛੋਟੀ ਖੁਸ਼ੀ ਵਿੱਚ ਸ਼ਾਮਲ ਹੋਏ।
ਜੀ ਜੀ ਜੀ, ਕੋਈ ਚੱਕਰ ਨਹੀਂ। ਖੁਸ਼ੀ ਦਾ, ਖੁਸ਼ੀਆਂ ਮਨਾਉਣ ਵਾਲੇ ਵਾਦੀਆਂ ਨੇ, ਠੀਕ ਹੈ ਨਾ?
ਆਹ ਬਾਬੂ ਦੇ ਦੇ
ਅਹ ਮੈਂ ਇੱਕ ਥੋੜੇ ਜਿਹੇ ਦਿਨ ਪਹਿਲਾਂ ਵੀਡੀਓ ਛੱਡੀ ਸੀ, ਪ੍ਰਾਹੁਣਿਆਂ ਨੋਟ ਕਰਨ ਵਾਲੀ ਗੱਲ ਆ, ਸਾਡੇ ਦਿਮਾਗ ਵਿੱਚ ਹੁੰਦੀ ਹੈ ਖੁਸ਼ੀ ਔਰ ਗਮੀ।
ਕੰਨ ਦੇਖਦਾ
ਦੋ ਅਹ ਉਹਨੇ ਉਹਨੇ ਵਿੱਚ ਕੀ ਕਹੀ, ਕਹਿੰਦਾ ਵੀ ਦੋ ਸਾਧੂ ਤੇ, ਸਾਧੂ ਕੋਈ ਵੀ ਹੋ ਸਕਦਾ, ਵੀ ਜਿਹੜੇ ਦੋ ਸਾਧੂ ਤੇ ਉਹਨਾਂ ਵਿੱਚੋਂ ਉਹਨਾਂ ਨੂੰ ਕਿਸੇ ਨੇ ਕਿਹਾ ਵੀ ਆ ਜਾਓ ਬਾਬਾ ਜੀ, ਤੁਹਾਨੂੰ ਰੋਟੀ ਖਿਲਾਈਏ।
ਸਾਰਿਆਂ ਨੂੰ ਦੇਖਦਾ ਉੱਪਰ ਨਹੀਂ ਦੇਖਦਾ, ਇਹ ਦੁੱਖੋ ਸਾਰਿਆਂ ਨੂੰ ਦੇਖਦਾ।
ਉਹਨੇ ਕਿਹਾ ਕਰਿਆ ਗਿਆਰਾਂ ਗਿਆਰਾਂ ਰੁਪਈਏ ਵੀ ਦੇ ਤੇ ਵਧੀਆ ਰੋਟੀ ਵੀ ਖਿਲਾਈ। ਇੱਕ ਸਾਧੂ ਦਾ ਹੱਥ ਆਇਆ ਬਾਹਰ ਨੂੰ, ਇੱਕ ਆਏਂ ਕਰਦਾ ਆ ਵੀ ਯਾਰ ਕੰਮ ਖਰਾਬ ਹੀ ਹੋ ਗਿਆ ਇਹ। ਦੋਨਾਂ ਨੂੰ ਮਿਲਿਆ ਬਰਾਬਰ ਜੋ ਕੁਝ ਵੀ ਮਿਲਿਆ।
ਹੂੰ
ਬੰਦੇ ਨੇ ਇੱਕ ਨੇ ਘੇਰ ਕੇ ਉਹਨੂੰ ਪੁੱਛਿਆ ਵੀ ਤੈਨੂੰ ਕਿਆ ਹੋਇਆ, ਵੀ ਤੂੰ ਕਾਹਤੇ ਆਇਆ ਆ? ਦੂਏ ਨੂੰ ਪੁੱਛਿਆ ਵੀ ਤੈਨੂੰ ਕਿਆ ਹੋਇਆ, ਤੂੰ ਹੱਸਦਾ ਆਇਆ, ਵੀ ਤੁਹਾਨੂੰ ਕਿਤੇ ਅਲੱਗ ਟਰੀਟ ਕੀਤਾ ਬੰਦੇ ਨੇ।
ਹਾਂ
ਉਹਦੇ ਵਿੱਚ ਗੱਲ ਚੱਲੀ, ਜਿਹੜਾ ਜਿਹਨੇ ਨੂੰ ਪਹਿਲੇ ਨੂੰ ਪੁੱਛਿਆ ਵੀ ਤੂੰ ਹੱਸਦਾ ਕਾਹਤੇ ਆਇਆ, ਕਹਿੰਦਾ ਦੇਖ ਮੈਨੂੰ ਤਾਂ ਪਤਾ ਨਹੀਂ ਤਾਂ ਵੀ ਅੱਜ ਸ਼ਾਮ ਨੂੰ ਰੋਟੀ ਮੈਨੂੰ ਮਿਲੂ ਕਿ ਨਹੀਂ ਮਿਲੂ, ਵੀ ਮੈਨੂੰ ਤਾਂ ਇਹ ਬਾਈ ਨੇ ਰੋਟੀ ਵੀ ਖਿਲਾਤੀ ਹਨਾ, ਉੱਪਰ ਤੇ ਗਿਆਰਾਂ ਰੁਪਈਏ ਵੀ ਦੇ ਦਿੱਤੇ, ਵੀ ਮੇਰੇ ਵਰਗਾ ਭਾਗਾਸ਼ਾਲੀ ਕਿੱਥੇ ਹੋਊਗਾ, ਠੀਕ ਹੈ ਨਾ?
ਹਾਂ
ਹੁਣ ਇੱਕ ਸਾਧੂ ਨੂੰ ਮਿਲ ਰਿਹਾ ਤਾਂ ਸਾਰਾ ਕੁਝ ਖਾਣਾ ਪੀਣਾ ਦੇਣਾ ਉਹਦੇ ਕੋਲ ਹੈਗਾ ਤਾਂ, ਉਹ ਕਹਿੰਦਾ ਵੀ ਜਜਮਾਨ ਨੇ ਰੋਟੀ ਤਾਂ ਵਧੀਆ ਖਿਲਾਈ, ਕਹਿੰਦਾ ਮੈਂ ਸੋਚਿਆ ਤਾਂ ਯਾਰ ਵੀ ਜੇ ਇਕਵੰਜਾ ਰੁਪਈਏ ਦੇ ਦਿੰਦਾ ਤਾਂ ਠੀਕ ਤਾਂ, ਕਹਿੰਦਾ ਯਾਰ ਚਾਲੀ ਰੁਪਏ ਦਾ ਕਹਿੰਦਾ ਘਾਟਾ ਪੈ ਗਿਆ ਯਾਰ। ਕਹਿੰਦਾ ਬਸ ਗੱਲ ਉੱਥੇ ਹੀ ਹੈ ਵੀ ਗੱਲ ਸੋਚ ਨਹੀਂ ਸੀ, ਉਹ ਦੁਖੀ ਹੋ ਕੇ ਗਿਆ, ਇੱਕ ਖੁਸ਼ ਹੋ ਕੇ ਗਿਆ, ਜਦ ਕਿ ਦੋਨਾਂ ਨੂੰ ਟ੍ਰੀਟ ਬਰਾਬਰ ਕੀਤਾ ਗਿਆ ਹਨਾ।
ਹੂੰ ਗੱਲ ਸੋਚ। ਹਾਂ
ਵੀ ਛੋਟੀ ਛੋਟੀਆਂ ਖੁਸ਼ੀਆਂ ਨੂੰ ਮਨਾਉਣਾ ਚਾਹੀਦਾ ਸਾਨੂੰ ਹਨਾ, ਛੋਟੇ ਛੋਟੇ ਕਿਸੇ ਨੂੰ ਇੰਜੋਏ ਕਰ ਲਓ ਆਪਣੀ ਲਾਈਫ ਹੈ ਯਾਰ।
ਹਾਂ, ਸਹੀ ਗੱਲ ਹੈ, ਇੰਜੋਏ ਕਰਨਾ ਚਾਹੀਦਾ।
ਇਹ ਜਿਹੜਾ ਅੱਜ ਦਿਨ ਆਹ ਘੰਟਾ ਪਲ ਹੈਗਾ, ਮੁੜ ਕੇ ਨਹੀਂ ਆਉਣਾ ਹੈਗਾ। ਇਹ ਗੱਲ ਮੰਨਣੀ ਪੈਣੀ ਹੈ।
ਸਹੀ ਗੱਲ ਹੈ,
ਜਦੋਂ ਇਹ ਪਲ ਨਿਕਲ ਗਿਆ, ਇਹਨੇ ਮੁੜ ਕੇ ਨਹੀਂ ਆਉਣਾ ਹੈਗਾ। ਇਹਨੂੰ ਗਮੀ ਕੀ ਪਤਾ ਉਹੀ ਸੜ ਸੜ ਕੇ ਬਤਾਈ ਜਾਓ ਚਾਹੇ ਓਹੋ ਕਿਉਂ ਹੋ ਗਿਆ, ਕਿੱਦਾਂ ਹੋ ਗਿਆ, ਚਾਹੇ ਖੁਸ਼ ਹੋ ਗਏ, ਵੀ ਜਿੰਨਾ ਕੁ ਵੀ ਹੋਇਆ ਇੰਨਾ ਕੁ ਤਾਂ ਹੋਇਆ, ਇੰਨਾ ਕੁ ਤਾਂ ਵਧੀਆ ਹੋਇਆ ਵੀ ਮਾਲਕ ਆਪੇ ਦੇਖੂਗਾ।
ਇੰਨਾ ਕੁ ਤਾਂ ਹੋਇਆ। ਸਹੀ ਗੱਲ ਆ, ਸਹੀ ਗੱਲ ਹੈ।
ਹਾਂ ਦੇਖੋ, ਉਹਦੇ ਹੱਥ ਡੋਰੀਆਂ, ਆਪਣੇ ਹੱਥ ਕੁਛ ਨਹੀਂ, ਕਰੇ ਕਰਾਵੇ ਆਪੇ ਆਪ, ਮਾਨਸ ਕੇ ਕੁਛ ਨਹੀਂ ਹੱਥ।
ਨਾ ਸਹੀ ਗੱਲ ਹੈ ਜੀ।
ਬੰਦੇ ਦੇ ਹੱਥ 'ਚ ਕੁਝ ਨਹੀਂ, ਅਸੀਂ ਯਤਨ ਕਰ ਸਕਦੇ ਮਾੜਾ ਮੋਟਾ ਜੋ ਵੀ ਹੈਗਾ ਹਨਾ। ਉਹ ਯਤਨ 'ਚ ਸਫਲ ਹੋਈਏ ਨਾ ਹੋਈਏ ਉਹ ਵੀ ਹੈ। ਅਸੀਂ ਬੂਟਾ ਲਾ ਦੇਣਾ, ਫਲ ਉਹਨੇ ਲਾਉਣਾ ਨਹੀਂ ਲਾਉਣਾ ਉਹਦੀ ਮਰਜ਼ੀ ਹੈ। ਆਪਾਂ ਆਪਣਾ ਯਤਨ ਕਰਦੇ, ਸਿਰਫ ਜਿਹੜੀਆਂ ਖੁਸ਼ੀਆਂ ਨੂੰ ਮਨਾ ਕੇ ਖੁਸ਼ ਰਹੋ, ਖੂਨ ਨੂੰ ਵਧਾਓ ਆਪਣੇ ਨੂੰ। ਸਾੜ ਕੇ ਕਿਆ ਲੈ ਕੇ ਜਾਣਾ ਇੱਥੇ ਦੇ?
ਸਹੀ ਗੱਲ ਹੈ। ਕੁਝ ਨਹੀਂ ਲੈ ਕੇ ਜਾਣਾ, ਇੱਥੇ ਹੀ ਛੱਡ ਦੇਣਾ।
ਕੁਛ ਨਹੀਂ ਰੱਖਿਆ ਵਾ ਕੁਛ ਇੱਥੇ ਤਾਂ ਸਿਰਫ ਪਤਾ ਕਿਆ ਰੱਖਿਆ ਵਾ? ਕੇਕ ਰੱਖਿਆ ਹੋਇਆ।
ਆ ਕੇ ਆ ਕੇਕ ਪਿਆ। ਆਓ ਭਾਈ ਸਾਰੇ ਜਾਣੇ ਹਾਂ।
ਜਿਹੜਾ ਹੁਣ ਜਿਹੜਾ ਹੁਣ ਸ਼ੂਗਰ ਵਾਲੇ ਬੰਦੇ ਨੇ ਖਾਣਾ,
ਉਹ ਨਹੀਂ, ਉਹ ਹਾਂ ਇਹ ਨਹੀਂ ਰੋਟੀ, ਹਾਂ ਇਹ ਤਾਂ ਰੋਟੀ ਹੈ ਗੱਲ ਹੁਣ।
ਹਾਂ,
ਜਿਹੜਾ ਹੁਣ ਸ਼ੂਗਰ ਵਾਲਾ ਬੰਦਾ ਖਾਊਗਾ ਉਹਨੂੰ ਰੱਖਿਆ।
ਨਹੀਂ ਦੇਖੋ
ਇਹ ਨਹੀਂ, ਅੱਜ ਤਾਂ ਅੱਜ ਤਾਂ ਖੁਸ਼ੀ ਆ, ਅੱਜ ਸਾਰਾ ਕੁਝ ਭੁੱਲ ਜਾਓ,
ਭੁੱਲ ਜੀ, ਭੁੱਲ ਗਏ,
ਅੱਜ ਸਾਰਾ ਕੁਝ ਭੁੱਲ ਜਾਓ ਵੀ ਵੀ ਸ਼ੂਗਰ ਸ਼ੂਗਰ ਸ਼ਾਕਰ ਭੁੱਲ ਜਾਓ ਅੱਜ।
ਸਾਰਾ ਕੁਝ ਭੁੱਲ ਜਾਓ।
ਹਾਂ ਬਈ,
ਮੈਂ ਕੁਝ ਨਹੀਂ ਕਰਨਾ ਹੈਗਾ।
ਇਹਦੀ ਤਾਂ ਕੋਈ ਬੁਲਾਉਂਦਾ ਨਹੀਂ, ਇਹ ਤਾਂ ਜੇ ਦੇਖੀ ਜਾਂਦਾ, ਕਹਿੰਦਾ ਵੀ ਮੇਰੇ ਪਾਪਾ ਦੀ ਬੁਲਾਉਂਦਾ ਨਹੀਂ।
ਤੇ ਚੱਲ ਬੀਬੀ ਫਿਰ ਆਓ ਕਰੀਏ।
ਤੁਮ ਸ਼ੁਰੂ ਕਰਕੇ ਆਏ ਹੋ ਜੀ। ਲਓ ਜੀ, ਤਿਆਰੀ ਹੈ ਜੀ ਬਿਲਕੁਲ। ਪਰਮਾਤਮਾ ਐਸੇ ਜਿਹੇ ਦਿਨ ਹਰ ਇੱਕ ਦੇ ਘਰ 'ਚ ਲੈ ਕੇ ਆਵੇ, ਖੁਸ਼ੀਆਂ ਭਰੇ ਦਿਨ ਰਹਿਣ, ਚੜ੍ਹਦੀਆਂ ਕਲਾਂ 'ਚ ਰਹੇ ਇਹ ਸਾਰੇ ਜਣੇ।
ਲਿਆ ਵੀ ਇੱਧਰ ਨੂੰ ਲਾ ਦੋ, ਲਾ ਦੋ ਇੱਧਰ ਲਾ ਦੋ।
ਉਧਰ ਜੈਸਮੀਨ ਰਾਈ ਮਿਸ ਕਰਦੇ ਹੋਣੇ ਆ, ਉਹ ਵਿਚਾਰੇ ਹਰਮੰਦਰ ਸਾਹਿਬ ਪਹੁੰਚ ਗਏ ਸਾਰੇ ਜਣੇ।
ਅਸੀਂ ਤਾਂ ਆਪ ਸਾਰਿਆਂ ਨੂੰ ਕਰਦੇ ਆ ਭਾਈ, ਜਿੰਨੇ ਵੀ ਗਏ ਹੋਏ ਨੇ ਯਾਤਰੀ, ਪਰਮਾਤਮਾ ਉਹਨਾਂ ਦੀ ਯਾਤਰਾ ਸਫਲ ਕਰੇ, ਪਰ ਮਿਸ ਤਾਂ ਕਰਦੇ ਆ ਵੀਰ ਜੀ।
ਹਾਂ ਇਹ ਲਓ ਜੀ,
ਕੋਈ ਨਹੀਂ ਆਇਆ ਤਾਂ ਆਪਾਂ ਰੱਖਾਂਗੇ, ਤੁਹਾਡਾ ਕੇਕ ਰੱਖ ਲਾਂਗੇ ਜੀ, ਰੱਖ ਲਾਂਗੇ।
ਕੇਕ ਰੱਖ ਲੈਣਗੇ ਭਾਈ। ਨਾ ਰੱਖਣਾ ਕਿਆ ਕਰ ਭਾਈ, ਤੁਹਾਨੂੰ ਆਨੂੰ ਖਿਲਾ ਵੀ ਦੇਵਾਂਗੇ। ਸੌ ਡੇਢ ਸੌ ਰੁਪਏ ਦਾ ਕੇਕ ਆ ਜਾਂਦਾ ਕਹਿੰਦੇ ਹੁੰਦੇ।
ਲੱਗਦਾ ਨਹੀਂ। ਨਹੀਂ ਨਹੀਂ ਮੈਂ ਪਾਇਆ ਹੋਇਆ।
ਉਹ ਆਦਾ ਦੋ ਹੀ ਪਤਾ ਨਹੀਂ ਕਿਆ ਕਰੀ ਜਾਂਦੇ ਆ।
ਦੋ ਜਣੇ ਲੱਗੇ।
ਲੈ
ਲੈ ਫੜਾ ਦੋ, ਫੜਾ ਕਰ ਪੁੱਤ, ਕਰਨ ਫੜਾ ਦੇ ਮੇਰਾ ਪੁੱਤ, ਅ, ਮਾਮੇ ਨੂੰ ਫੜਾ ਦੇ।
ਲੈ ਫੜਾ ਦੇ।
ਲੈ ਚੱਲ ਸ਼ਾਬਾਸ਼।
ਪੰਗਾ ਤਾਂ ਮੈਂ ਵੀ ਕਿਤੇ ਨਹੀਂ ਲਿੱਤਾ।
ਲੱਤਾਂ ਨਹੀਂ ਦੇਖੀ ਜਾਊ ਕਿਆ ਬਣਦਾ ਹੁਣ।
ਕਈ ਵਾਰ ਪਟਾਕਾ ਜਾਂਦਾ।
ਏ ਓ ਵਾਹ ਜੀ ਵਾਹ, happy marriage anniversary,
happy happy ਮੁਬਾਰਕਾਂ ਜੀ ਤੁਹਾਨੂੰ ਸਾਰਿਆਂ ਨੂੰ ਜੀ।
happy marriage anniversary. ਤੁਹਾਨੂੰ ਸਾਰਿਆਂ ਨੂੰ ਬਹੁਤ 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 ਮੁਬਾਰਕਾਂ। ਅ, ਅਗਲੇ ਸੌ ਸਾਲ ਤੱਕ ਇੱਕਣੇ ਹੀ ਤੁਸੀਂ ਆਪਣਾ ਮੈਰਿਜ ਐਨੀਵਰਸਰੀ ਮਨਾਉਂਦੇ ਰਹੋ।
ਇਹਨੂੰ ਵੀ ਇੰਨੀ ਖੁਸ਼ੀ ਆ,
ਇਹਨੂੰ ਵੀ ਇੰਨੀ ਖੁਸ਼ੀ, ਬਹੁਤ ਸਪੀਡ ਨਾਲ ਚੱਲ ਰਿਹਾ ਕੰਮ।
ਨਹੀਂ ਆਉਂਦਾ।
ਸਹੀ ਗੱਲ ਹੈ।
ਹਾਂ ਬਾਈ, ਬੜਾ ਲੰਬਾ, ਇੰਨਾ ਲੰਬਾ ਸਮਾਂ ਤਾਂ ਚੱਲਦਾ ਨਹੀਂ ਹੈਗਾ ਇਹ, ਥੋੜਾ ਜਿਹਾ ਮਹਿੰਗਾ ਹੀ ਲਿਆਉਂਦਾ ਵਾ ਲੱਗਦਾ। ਵਾਹ ਜੀ, ਇਹ ਸੌ ਸਾਲ ਤੇ ਉੱਪਰ ਡੇਢ ਸੌ ਸਾਲ ਵਾਲਾ ਕੰਮ ਹੈ ਇਹ। ਯਾ ਡੇਢ ਸੌ ਸਾਲ ਵਾਲਾ। ਚਲੋ ਵੀ ਕੇਕ ਕਟਿੰਗ ਕਰੋ।
ਆ ਫੜਾ ਦੇ, ਨਹੀਂ ਤੂੰ ਫੜਾ ਦੇ, ਫੜਾ ਦੋ ਨਾ ਕਰ ਤੂੰ ਉਧਰ ਚੱਲ ਮਾਰ।
ਅ ਚਲੋ ਮੜਾ ਚਾਨਣੇ ਵੱਲ ਨੂੰ ਆ ਜਾ ਬੁੱਕੇ, ਮੜਾ ਚਾਨਣੇ ਵੱਲ ਨੂੰ ਜੇ। ਮਾਤਾ, ਮਾਤਾ ਤੂੰ ਅ, ਅ, ਮਾਤਾ ਤੂੰ ਇੱਧਰਲੇ ਪਾਸੇ ਆ ਜਾ।
ਬੀਬੀ
ਮਾਤਾ ਮਾੜੀ ਜੀ ਇੱਧਰ ਨੂੰ, ਇੱਧਰਲੇ ਪਾਸੇ ਸੁਖਵੀਰ ਕੋਲ ਆ ਜਾ ਤੂੰ।
ਇਹ ਲੈ
ਇਹਨਾਂ ਨੂੰ ਕੱਟ ਲੈਣ ਦੇ, ਦੋਨਾਂ ਦੀ ਮੈਰਿਜ ਐਨੀਵਰਸਰੀ ਇਹਨਾਂ ਦੀ।
ਕੋਈ ਨਹੀਂ, ਲੈ
ਉਹ ਕੁਛ ਨਹੀਂ, ਚੱਲ ਕੋਈ ਨਹੀਂ, ਉਹ ਤੁਸੀਂ ਕੱਟੋ ਯਾਰ ਜਵਾਕ ਨੂੰ ਲੈ ਕੇ ਨਾਲ।
ਓਏ ਆ ਜਾ ਭਾਈ, ਹੱਥ ਲਾ ਮਤ ਲਾ।
ਓਹੋ ਚਲੋ ਲਾਓ ਸਾਰੇ ਨਹੀਂ ਬੋਲੋ, ਚੱਕ ਤੇ ਫੱਟੇ।
ਹਾਂ ਲਾਈ ਲਾਈ ਵਾ ਬੱਤ ਭਾਈ, ਇਹਨਾਂ ਟੁੱਟੇ ਹੀ ਕਰਤੇ।
ਉਹ ਨਹੀਂ, ਗੱਲ ਸੁਣੋ, ਗਾਰਾ ਹੀ ਨਾ ਬਣਾ ਦਿਓ ਕਿਤੇ ਕਹਿ।
ਏ ਮੰਮੀ, ਏ ਮੰਮੀ ਲੈ ਲੈ ਮੰਮੀ ਕੇਕ ਪੇਟਾ ਕਹੀ ਦਿੱਤਾ ਨੀ।
ਲਓ ਜੀ, ਬਹੁਤ ਬਹੁਤ ਮੁਬਾਰਕਾਂ ਮਹਾ ਸਿੰਘ ਨੂੰ।
ਤੁਹਾਨੂੰ ਵੀ ਬਹੁਤੀਆਂ ਬਹੁਤੀਆਂ ਮੁਬਾਰਕਾਂ।
ਲੈ ਕਾਲਜ ਪਾਪਾ ਮਨਿੰਦਰ ਕੱਟ ਕੇ ਸਾਡੇ।
ਬਸ ਬਸ।
ਕਾਲੀ ਪਾ ਲਓ ਬਸ।
ਸੁਖਵੀਰ, ਮੂੰਹ ਮਿੱਠਾ ਕਰਾ ਦੇ ਇਹਨਾਂ ਦਾ ਦੋਨਾਂ ਦਾ। ਹੁਣ ਤਾਂ ਜਵਾਕ ਚੱਕਿਆ ਵਾ, ਬੀਬੀ ਨੂੰ ਫੜਾ ਦੇ।
ਮੈਂ ਕਰਦੀ ਹਾਂ।
ਚੱਲ ਪਹਿਲਾਂ ਬੀਬੀ ਨੂੰ ਕਰਾ ਦੂਗੀ ਗੱਲ, ਠੀਕ ਆ, ਬੀਬੀ ਨੂੰ ਕਰਾਉਣ ਦੇ ਪਹਿਲਾਂ।
Happy anniversary.
Marriage anniversary. ਚੜ੍ਹਦੀਆਂ ਕਲਾ ਚ ਰਹੇ ਯਾਰ, ਜਵਾਨੀਆਂ ਮਾਣੋ, ਖੁਸ਼ ਰਹੋ।
ਉਹ ਬਸ ਪੈਸੇ ਕਹੇ ਆ।
ਉਹ ਤੂੰ ਉਹ ਤੂੰ ਉਹ ਮਾਂ ਜਿਹੜੇ ਯਾਰ ਬਜ਼ੁਰਗ ਦਿੰਦੇ ਹੁੰਦੇ ਲੈ ਲਈ ਹੁੰਦਾ।
ਲੈ ਕਰ।
ਅੱਛਾ ਹਾਂ,
ਤੇ ਜ਼ਿਆਦਾ ਦੇ
ਉਹ ਰੋਂਡੀ ਲੈ ਬਈ।
ਮੈਂ ਕਹਿੰਦਾ ਨਹੀਂ ਪਹਿਲਾਂ ਤੁਸੀਂ ਯਾਰ।
ਹੋ ਗਿਆ, ਕੋਈ ਗੱਲ ਨਹੀਂ ਮਿੱਤਰਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਲਓ ਜੀ, ਵਧਾਈਆਂ ਜੀ ਤੁਹਾਨੂੰ ਬਹੁਤ ਬਹੁਤ।
ਲਓ ਜੀ,
ਮੈਨੂੰ ਸਭ ਤੋਂ ਵੱਧ ਖੁਸ਼ੀ ਹੋਈ ਵੀ ਸਾਡੀ ਕੁੜੀ ਨਹੀਂ ਹੈਗੀ, ਸਾਨੂੰ ਕਮੀ ਮਹਿਸੂਸ ਹੋਣ ਨਹੀਂ ਦਿੱਤੀ,
ਤੁਹਾਨੂੰ ਵੀ ਬਹੁਤੇ ਬਹੁਤੇ।
ਹਾਂ ਨਾ ਨਾ ਇਹੀ ਗੱਲ ਹੁੰਦੀ ਬੱਚੇ, ਇਹੀ ਗੱਲ ਹੁੰਦੀ ਆ।
ਪਹੁੰਚਿਆ ਸਭ ਤੋਂ ਬੜੀ ਖੁਸ਼ੀ ਹੈ ਪੁੱਤ। ਪਰਮਾਤਮਾ ਤੈਨੂੰ ਰਾਜੀ ਰੱਖੇ।
ਜੇ ਆਪਾਂ ਰਿਸ਼ਤੇਦਾਰੀ ਦੇ ਵਿੱਚ ਆਉਂਗੇ ਜਾਉਂਗੇ ਤਾਂ ਪਿਆਰ ਵਧੂਗਾ, ਨਹੀਂ ਤਾਂ ਆਪਣੇ ਘਰ ਬੈਠੇ ਸਾਰੇ ਆਪਣੇ ਘਰ ਖਾਂਦੇ ਹੀ ਐ।
ਨਹੀਂ ਵੀਰ ਜੀ, ਕਈ ਆਏ ਨਹੀਂ ਕਹਿ ਨਹੀਂ ਨਹੀਂ
ਹਾਂ
ਆਪਾਂ ਇੱਕ ਦੂਜੇ ਦੇ ਜਾਉਂਗੇ ਆਉਂਗੇ ਠੀਕ ਹੈ।
ਨਹੀਂ, ਐ ਵੀ ਕਹਿ ਦਿੰਦੇ ਹੁਣੇ, ਕਈ ਕਹਿ ਦਿੰਦੇ ਨੇ ਨਾ ਭਾਈ ਕੁੜੀ ਤਾਂ ਹੈ ਨਹੀਂ, ਮੈਂ ਕਿਹਾ ਕਰਨ ਜਾਣਾ, ਪਰ ਪ੍ਰਾਹੁਣੇ ਨੇ ਸਪੈਸ਼ਲ ਕਿਹਾ ਵੀ ਮੈਂ ਜ਼ਰੂਰ ਆਉਂਗਾ।
ਹਾਂ ਨਹੀਂ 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 ਨਹੀਂ, ਇੱਦਾਂ ਦੀ ਗੱਲ ਨਹੀਂ ਕੋਈ। ਹੂੰ ਲਓ ਭਾਈ ਮੂੰਹ ਮਿੱਠਾ, ਸਾਡੀ ਮਾਤਾ ਲੱਗੀ ਆਪਣੀ ਨੂੰਹ ਦਾ ਮੂੰਹ ਮਿੱਠਾ ਕਰਾਉਣ। ਇਹ ਸੁਖਵੀਰ ਕੌਰ ਕਿਆ? ਅੱਛਾ
ਮੈਨੂੰ ਮਾਮਾ ਜੀ ਮਾਫ ਕਰਿਓ, ਮੈਂ ਨਾ ਥੋੜਾ
ਉਹ ਤੂੰ ਤਾਂ ਜਵਾਕ ਹੈ, ਤਾਂ ਦੇਣਾ ਵੀ ਨਹੀਂ। ਉਹ ਤੂੰ ਤਾਂ ਜਵਾਕ ਹੈ,
ਉਹ ਅੱਜ ਨਾ ਜੀ ਪਤਾ ਕਿਆ ਚੱਕਰ ਆ?
ਜਵਾਕ ਹੈ ਪੁੱਤ, ਇਹੋ ਜਿਹੀ ਗੱਲ ਨਹੀਂ।
ਨਹੀਂ ਨਹੀਂ, ਉਹ ਤਾਂ ਹੈ ਜੀ, ਅੱਜ ਜੈਸਮੀਨ ਹੈ ਨਹੀਂ ਆ।
ਬਾਦੋਂ ਮੈਂ ਉਲਝ ਗਿਆ ਮੈਂ, ਮੈਨੂੰ ਸਮਝ ਨਹੀਂ ਲੱਗੀ।
ਕਹਿੰਦਾ ਮੇਰਾ ਵੀ ਕਰਾ।
ਨਾ ਨਾ ਆਈ ਬਹੁਤ ਹੁੰਦਾ।
ਉਹ ਨਹੀਂ ਨਹੀਂ, ਤੂੰ ਤਾਂ ਜਵਾਕ ਆ ਬੁੱਗੇ, ਤੂੰ ਤਾਂ ਜਵਾਕ ਹੈ।
ਨਾ ਨਾ, ਤੂੰ ਤਾਂ ਨਿਆਣਾ ਹੈ ਸਾਬਾ।
ਹਾਂ
ਆ ਬੀਬੀ ਨੇ ਮੈਨੂੰ ਦੋ ਸੌ ਰੁਪਏ ਦੇ ਦਿੱਤਾ।
ਵੈਰੀ ਗੁੱਡ, ਸ਼ਾਬਾਸ਼, ਵੈਰੀ ਗੁੱਡ।
ਕਿਹਦਾ? ਅੱਛਾ ਦੋਹਾਂ ਦਾ।
ਮਾਂ ਨੇ ਤਾਂ ਦੇਣਾ ਹੀ ਹੈ, ਮਾਂ ਨੇ ਦੇਣੇ ਹੁੰਦੇ ਆ। ਧੀ ਪੁੱਤ, ਧੀ ਪੁੱਤ ਦੇ ਥੋੜ੍ਹੇ ਲੈਣੇ ਹੁੰਦੇ ਆਪਾਂ ਨੇ।
ਮੈਂ ਤਾਂ ਇਹ ਸਮਝਿਆ। ਸੁਣ ਤਾਂ ਸਹੀ, ਪਹਿਲਾਂ ਗੱਲ ਤੋਂ ਪੰਤਾਲ ਬੀਬੀ ਨੇ ਮੈਨੂੰ ਦੋ ਸੌ ਦਿੱਤਾ, ਬੀਬੀ ਕਹਿੰਦੀ ਸੌ ਆਏਗਾ ਸੌ ਤੇਰਾ।
ਹੂੰ ਬਰਾਬਰ ਬਰਾਬਰ। ਹਾਂ ਤੂੰ ਤਾਂ ਜੇਬ 'ਚ ਪਾ ਲੈਣੇ ਆ।
ਚੱਲ ਲੈ ਫੜ, ਚੱਲ ਜੀ ਫੜ।
ਕੋਈ ਨਾ, ਤੁਹਾਡੇ ਕੱਟਣ ਦੂੰਗੇ ਤਾਂ ਵੀ ਇੱਕੋ ਗੱਲ।
ਪਰ ਭਾਈ ਜਿਹੜਾ ਗਿਫਟ ਆਇਆ ਹੈ, ਅਸੀਂ ਤਾਂ ਦੇਖਾਂਗੇ।
ਹੂੰ ਅੱਛਾ ਆਏ ਦੇਖਣਾ,
ਹੂੰ ਤੂੰ ਦੱਸਣਾ ਸੀ, ਅਸੀਂ ਨਹੀਂ ਦੱਸਣਾ।
ਮੈਂ ਕਰਦਾ ਬਾਅਦ ਚ ਆਪੇ।
ਬੀਬੀ ਨੂੰ ਨਹੀਂ ਦੱਸਣਾ ਸੀ।
ਬੀਬੀ ਨੂੰ ਦਿਖਾਉਣਾ ਨਹੀਂ ਪਤਾ ਨਹੀਂ ਸੁਖਬੀਰ ਕਿਆ ਲਿਆਈ ਹੋਣੀ, ਮੈਨੂੰ ਤਾਂ ਮੈਨੂੰ ਵੀ ਨਹੀਂ ਇਹ ਵੀ ਨਹੀਂ ਪਤਾ ਹੈ ਕੁਝ ਵੀ।
ਨਾ, ਇਹ ਤੁਹਾਨੂੰ ਵੀ ਨਹੀਂ ਪਤਾ।
ਸੱਚੀ ਗੱਲ ਨਾ, ਮੈਨੂੰ ਸੌਂ ਲੱਗੇ ਮੈਨੂੰ ਕੁਝ ਵੀ ਨਹੀਂ ਪਤਾ।
ਫਿਰ ਤੁਸੀਂ ਕੈਮਰੇ ਇੱਧਰ ਕਰ ਲਓ, ਮੂੰਹ ਤੈਨੂੰ ਘੁਮਾ ਲਓ।
ਮੈਂ ਉੱਧਰ ਮੂੰਹ ਉੱਧਰ ਨੂੰ ਕਰ ਲਿਆ ਕੈਮਰੇ ਤੁਹਾਡੇ ਵੱਲ ਨੂੰ ਹੈ। ਧਰਮੀ ਗੱਲ ਮੈਨੂੰ ਕੁਝ ਨਹੀਂ ਪਤਾ ਹੈਗਾ। ਜੇ ਮੈਨੂੰ ਐਂ ਪਤਾ ਹੁੰਦਾ ਵੀ ਮੈਂ ਗਿਫਟ ਲੈ ਕੇ ਚੱਲੀ ਹੈ ਕੋਈ ਇਹ, ਫਿਰ ਮੈਂ ਤਾਂ ਬਰ- ਉਹਨੂੰ ਰਵਿੰਦਰ ਨੂੰ ਵੀ ਕਹਿ ਦੇਣਾ ਤਾਂ ਵੀ ਤੂੰ ਵੀ ਲੈ ਲੈ ਕੁਛ।
ਉਹ ਨਾ ਨਾ ਨਾ, ਆਈ ਕੋ।
ਮੈਨੂੰ ਸੌਂ ਲੱਗੇ ਪਤਾ ਹੀ ਨਹੀਂ ਹੈਗਾ, ਧਰਮੀ ਗੱਲ। ਮੈਂ ਤਾਂ ਸਵੇਰ ਦਾ ਭਈਆਂ ਦੇ ਨਾਲ ਹੈ, ਅਸੀਂ ਗੋਹੋ ਗੋਹਾ ਗਿਰਨ ਲੱਗੇ ਵੇ ਤੇ।
ਉਹ ਯਾਰ ਮੈਨੂੰ ਆਏਂ ਨੀ ਸਮਝ ਲਿਆ, ਐਡਾ ਬੜਾ ਤੂੰ ਕਾਹਤੇ ਲੈ ਕੇ ਆਇਆ? ਹਾਂ,
ਮੈਂ ਤਾਂ ਆਪ ਹੈਰਾਨ।
ਤੈਨੂੰ ਪਤਾ ਨਹੀਂ ਤੇਰੇ ਜੀਜੇ ਨੂੰ ਸ਼ੂਗਰ ਹੈ? ਹਾਂ।
ਲੈ ਲਓ ਗਿਫਟ।
ਹਾਂ।
ਪਵਾ ਲਓ ਹਾਰ।
ਹਾਂ, ਅੱਛਾ ਹੈਗਾ ਬਾਲ ਚਿੱਪੇ ਭਲੀ ਆ।
ਪਵਾ ਲਓ ਹਾਰ, ਨੀਚੇ ਮੇਰਾ ਬੇਇੱਜ਼ਤੀ ਹੋ ਗਈ ਆ।
ਖਰਾਬੇ ਹੋ ਗਈ।
ਲੈ ਲੈ।
ਲਾ ਚੱਲ ਬਈ, ਗੱਲ ਸੁਣ, ਤੇਰੇ ਦਾ ਕੰਮ ਨਹੀਂ ਆਣਾ।
ਸੁਣ ਲਓ ਮੇਰੀ, ਆਂਦਾ ਹੋ ਗਈ ਕਹਾਣੀ ਵੰਡ।
ਮੇਰੀ ਗੱਲ ਸੁਣ ਲੈ।
ਮੇਰਾ ਹੱਕ ਬਣਦਾ, ਮੇਰਾ ਗਿਫਟ ਦੇ, ਕਿੱਥੇ ਆ ਭੈਣੇ? ਨਹੀਂ,
ਮੇਰੀ ਗੱਲ ਸੁਣ ਧਿਆਨ ਨਾਲ, ਦੇਖ ਉਹਨੂੰ ਮਾੜਾ ਜਿਹਾ ਕਿਆ ਕਹਿੰਦੀ ਹੋਊ। ਇਹ ਸੁਖਬੀਰ ਗਲਤ ਤਾਂ ਨਹੀਂ ਹੋ ਸਕਦੀ ਵੈਸੇ।
ਇਹ ਸੋਹਣਾ ਹੈ, ਸਭ ਦੋਨਾਂ ਦਾ ਸਾਂਝਾ ਹੈ, ਟੀਫਨ ਥੋੜੀ ਆ।
ਤੇ ਟੀਫਨ ਤੈਨੂੰ ਕਿਤੇ ਰੋਟੀ ਦੇ ਕੇ ਭੇਜਣੀ ਹੈ।
ਸੋਹਣਾ ਹੈ।
ਇਹ ਕਹਿੰਦਾ ਮੈਨੂੰ ਅੱਜ ਚਾਹੀਦਾ।
ਉਹ ਤਾਂ ਮੈਂ ਸਮਝਿਆ ਕਿ ਮੈਂ ਪਤਾ ਕਿਆ ਸਮਝਿਆ, ਪਰਸ ਆ।
ਫੋਟੋ ਲੱਗਣੀ ਆ।
ਆ ਬਾਬਾ ਜੀ, ਮੈਂ ਪਰਸ ਸਮਝਿਆ।
ਅੱਛਾ, ਇਹਨੂੰ ਆਏ ਲੱਗਿਆ ਵੀ ਮੈਂ ਕਿਹਾ ਵੀ ਪਰਸ ਲਿਆਈ।
ਪਰਸ ਆ। ਵੀ ਪਰਸ ਨਾ ਪਰਸ ਲਿਆ ਕੇ ਦੇ।
ਤਾਂ ਹੀ ਕਹਿਣਾ ਵੀ ਕਹਾਣੀ ਵੰਡ ਹੋ ਗਈ ਹੈ, ਵੀ ਮੇਰੀ ਵਾਰ ਨੂੰ ਕੁਝ ਵੀ ਨਹੀਂ ਹੈਗਾ ਹੈ।
ਨਹੀਂ।
ਜ਼ਿਆਦਾ ਦੀ ਟੈਨਸ਼ਨ ਆਏ ਹੋ ਗਈ ਵੀ ਚਰਨਜੀਤ ਨਹੀਂ, ਚਰਨਜੀਤ ਨੂੰ ਪਰਸ ਲਿਆ ਕੇ ਦੇ ਤਾਂ ਪੈਸੇ ਮੈਨੂੰ ਪਾਉਣੇ ਪੈਣੇ ਆ ਵਿੱਚ।
ਇਹ ਵੀ
ਉਹ ਨਹੀਂ ਲੈ।
ਇਹੀ ਗੱਲ ਸੀ।
ਅੱਜ ਤਾਂ ਕਹਿੰਦੇ ਚੰਗਾ ਹੈ, ਅੱਜ ਦੀ ਬਾਤਾਂ ਕਹੀ ਜਾਂਦੀ।
ਯਾਰ ਇੱਕ ਤਾਂ ਤੁਸੀਂ ਸਵਾਦ
ਮੈਂ ਤਾਂ ਸਾਰਿਆਂ ਨੂੰ ਖੁਦ ਖਾਇਆ ਚੱਲ
ਹਾਂ। ਉਹ ਚੱਲ ਵੀ ਡੈਡੀ ਨੂੰ
ਨਾ ਨਾ।
ਓਏ, ਆਪਾਂ ਨੇ ਡੈਡੀ ਨਾਲ ਦੀ ਅੱਜ ਮੈਰਿਜ ਆਪਾਂ ਤਾਂ ਭੰਗੜਾ ਪਾਉਣਾ ਦਾ ਯਾਰ ਤੂੰ ਤੇ ਤੂੰ ਤੇ ਭੰਗੜਾ ਪਾਉਣਾ ਦਾ ਯਾਰ, ਇਹ ਗਲਤ ਗੱਲ ਹੈ।
ਸਾਨੂੰ ਵੀ ਤਾਂ ਪਤਾ ਹੁਣ ਵੀ ਤੂੰ
ਕਹਿੰਦਾ ਫੁੱਫੜ ਭੱਜ ਆਇਆ, ਕਹਿੰਦਾ ਫੁੱਫੜ ਥੱਲੇ ਆ ਗਿਆ।
ਸਾਨੂੰ ਪਤਾ ਹੈ ਵੀ ਤੂੰ ਪਟੜੀ ਤੇ ਨਿਕਲ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਡਾ ਧੰਨਵਾਦ।
ਜਿਉਂਦਾ ਰਹਿ ਪੁੱਤਰਾ, ਜਵਾਨੀਆਂ ਮਾਣ, ਪ੍ਰਮਾਤਮਾ ਤੈਨੂੰ ਜਿੰਨੀਆਂ ਵੀ ਖੁਸ਼ੀਆਂ ਤੂੰ ਡਿਜ਼ਰਵ ਕਰਦਾ ਸਾਰੀਆਂ ਤੈਨੂੰ ਦੇਵੇ, ਮੇਰੀਆਂ ਖੁਸ਼ੀਆਂ ਵੀ ਤੈਨੂੰ ਮਿਲਣ ਪੁੱਤਰਾ, ਠੀਕ ਹੈ ਨਾ? ਵਾਹ।
ਆਪਣੇ ਆਪਣੇ ਖੁਸ਼ੀ
ਲੈ।
Thank you ਜੀ।
ਜਿਉਂਦੀ ਬਸ।
ਧੰਨਵਾਦ ਵੀਰ ਜੀ ਤੁਹਾਡਾ ਬਹੁਤ ਬਹੁਤ।
ਹਮੇਸ਼ਾ ਖੁਸ਼ ਰਹਿ, ਦੁੱਖ ਤਕਲੀਫਾਂ ਦੀਆਂ ਦੁੱਖ ਤਕਲੀਫਾਂ ਨੂੰ ਕਦੇ ਨਾ ਜ਼ਿੰਦਗੀ ਜਾਵੇ, ਉਹ ਅਕਾਲ ਪੁਰਖ ਅੱਗੇ ਮੇਰੀ ਬੇਨਤੀ ਹੈ ਮੇਰੇ ਚਲੇ ਕਰਕੇ।
ਬੜੇ ਭਾਈ ਦਾ ਹੌਸਲਾ ਹੁੰਦਾ।
ਪਰ ਦੁੱਖਾਂ ਤੇ ਬਿਨਾਂ ਜ਼ਿੰਦਗੀ ਨਹੀਂ।
ਉਹ ਤੂੰ ਹੁਣ ਫਿਰ ਫਿਰ ਲੈ ਮੰਗਲ ਮੰਗੀ ਜਾ।
ਉਹ ਗੱਲ ਕਰ ਲੈ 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 ਲੈ।
ਉਹ ਤਾਂ ਜਿਹੜੇ ਆਉਣੇ ਆ, ਆਉਣੇ
ਵਿੱਚ ਭੈਣੇ ਦੁੱਖ ਤਕਲੀਫ ਦਾ ਵੀ ਆਉਣਾ ਜ਼ਰੂਰੀ ਆ, ਵੀ ਨਹੀਂ ਬੰਦਾ ਰੱਬ ਨੂੰ
ਕੋਈ ਨਾ ਹੋਵੇ ਭਾਈ ਕਿਸੇ ਤੇ ਮਾਰ ਅਗਲੇ ਹੱਥ ਤੋਂ।
ਆ ਲਿਖਿਆ ਹੋਇਆ।
ਛੋੜੇ ਕਾਕੇ ਵੀ ਆ ਤਾਂ ਮੇਰੀ ਪਰਵਰਿਸ਼ ਪੜੂਗਾ ਸਿੱਧੀ ਹੁਣ ਦੱਸ।
ਸੱਚੀ ਗੱਲ ਆ।
ਚਾਹੀਦਾ ਵੀ।
ਹਾਂ।
ਇਹ ਚਰਨਜੀਤ, ਤੂੰ ਕੇਕ ਚੱਕ।
ਦੇਖ ਕੇ ਤੁਹਾਡੇ ਕਰਕੇ ਕਹਿੰਦੇ ਕੇਕ
ਨਹੀਂ ਤੇ ਨਾ ਨਾ ਕੋਈ ਦਿੱਕਤ ਨਹੀਂ, ਨੋ ਪ੍ਰੋਬਲਮ।
ਮੈਨੂੰ ਪਤਾ ਲੈ ਬੰਦਾ।
ਆ ਤਾਂ ਕਰਕੇ ਜੀਜਾ ਹੀ ਤੁਹਾਡੇ ਨਾਲ ਕਹਾਣੀ ਵੰਡ।
ਕੌਣ?
ਭੈਣ ਨਹੀਂ।
ਨਾ, ਮਤਲਬ ਇਹ ਨਹੀਂ, ਕੋਈ ਚੱਕਰ ਨਹੀਂ ਹੈਗਾ।
ਪਹਿਲੀ ਲੈ ਕੇ ਕੇਕ ਚੱਕ ਕੇ
ਇੱਥੇ ਤੇ ਲੈ ਜਾਊਂਗਾ।
ਹਾਂ।
ਕੱਲ ਨੂੰ ਦਿਨ ਨਹੀਂ ਚੜਨਾ।
ਹਾਂ।
ਨਾ ਰੋਪੜ ਸ਼ਹਿਰ ਜਾਣਾ ਮੈਂ, ਨਾ ਮੈਂ ਉੱਥੇ ਤੇ ਪੇਸਟਰੀ ਲੈ ਕੇ ਖਾਣੀ ਹੈ।
ਹਾਂ, ਵੀ ਕਹਾਣੀ ਕਰ
ਮੈਂ ਕੁਝ ਵੀ ਨਹੀਂ ਕਰਨਾ ਹੈਗਾ।
ਮੇਰੀ ਖੁਦ ਵੀ ਕਰ ਸਕਦੇ ਆ। ਚਲੋ ਚਲੋ, ਠੀਕ ਹੈ ਜੀ, ਤੇ ਹੁਣ ਮਿਲਦੇ ਆਪਾਂ ਤੁਹਾਨੂੰ ਬਾਅਦ ਵਿੱਚ ਜੀ। ਲਓ ਜੀ, ਤੇ ਸਬਜ਼ੀ ਪਾਣੀ ਸਾਡਾ ਹੋ ਰਿਹਾ ਜੀ ਗਰਮ। ਤੇ ਚਰਨਜੀਤ ਕੌਰ, ਤੈਨੂੰ ਆਇਆ ਦੱਸ ਮੈਨੂੰ ਇੱਕ ਗੱਲ, ਤੇ ਤੇ ਆਪ ਨੇ ਤੈਂ ਮੇਰੀ ਭੈਣ ਨਾਲ ਲਾਈ ਆ ਕੰਮ ਨੂੰ ਹੈ।
ਘਰਾਂ ਦਾ ਕਰਦਾ ਹੀ ਨਹੀਂ।
ਫੇ ਹੁਣ ਤਾਂ ਬੈਠ ਸਕਦੀਆਂ, ਕਹਿੰਦੇ ਨਹੀਂ ਹੁੰਦੇ ਜਾ ਕੇ ਵੇ ਭੈਣਾਂ ਪੇਕੇ ਘਰ ਰਾਜ ਕਰਦੀਆਂ ਬੈਠਦੀਆਂ ਹੈ।
ਕੰਮ।
ਸਹੁਰੇ ਘਰ ਤਾਂ ਚੱਲ ਕਰਨਾ ਹੀ ਆ, ਵੀ ਪੇਕੇ ਘਰ ਵੀ ਭਾਈ ਜਾ ਕੇ ਰਾਜ ਕਰਨ ਨੂੰ ਤੈਨੂੰ ਤਾਂ ਇਹਨੇ ਵੀ ਇੱਥੇ ਇੱਥੇ ਵੀ ਲਾ ਲਿਆ।
ਦੇਖੀ।
ਲਓ ਜੀ, ਪ੍ਰਸ਼ਾਦਾ ਪਾਣੀ ਸਾਡਾ ਰੈਡੀ ਹੈ ਜੀ, ਤੇ ਨਾਲ ਦੀ ਨਾਲ ਬਣਾਈਆਂ ਚਰਨਜੀਤ ਕੌਰ ਨੇ ਪੂੜੀਆਂ ਪੂੜੀਆਂ। ਹਾਂ, ਕਹਿੰਦੀ ਕਦੇ ਭੈਣ ਆਏ ਨਾ ਕਹਿ ਦੇਵੇ ਵੀ ਮੇਰੀ ਸੇਵਾ ਨਹੀਂ ਹੋਈ। ਹਾਂ, ਸੇਵਾ ਵੀ ਬਹੁਤ ਤਰ੍ਹਾਂ ਦੀ ਹੁੰਦੀ ਆ।
ਤੇਰੀ ਕਰਾਂ।
ਲੈ।
ਠੀਕ ਹੈ।
ਅਹ ਤੇ ਆ ਆਹ ਆਹ ਜੀ, ਇਹਦੇ ਵਿੱਚ ਹਰਾ ਹਰਾ, ਕਿਆ ਬਾਤ ਹੈ। ਇਹ ਕੁੱਟੀ ਹੋਈ ਹੈ ਜੀ ਚਟਣੀ ਚਟਣੀ।
ਤੁਸੀਂ ਐਂ ਕਰੋ, ਪਹਿਲਾਂ ਰੱਖਿਓ ਦੋ ਹੀ ਚੀਜ਼ਾਂ ਜਾ ਕੇ।
ਮਨਿੰਦਰ, ਫੜੀ ਫੋਨ, ਫੜ ਮੇਰਾ। ਜਿਵੇਂ ਮੈਂ ਜਾਊਂਗਾ, ਮੇਰੇ ਨਾਲ ਜਾਣਾ ਹੈ।
ਲੈ ਫੜ।
ਆਹ ਆਹ ਲੈ ਲਓ।
ਸਬਜ਼ੀ ਔਰ ਸਲਾਦ।
ਓਕੇ, ਲੋ ਜੀ, ਕਰ ਮਾਈ ਹੈਲਪ you. ਉਹ ਚੱਕ ਕੇ ਲੈ ਕੇ ਸਮਾਨ।
ਹੈਲਪ।
ਹੈ ਕਿਆ ਕਹਿੰਦਾ?
ਮੈਂ ਕਹਿੰਦਾ ਵੀਰੇ ਨੂੰ ਹੈਲਪ ਕਰ ਦੇ। ਇਸ ਕਰਕੇ ਇੱਧਰ ਬੀਬੀਆਂ ਨੇ, ਮੇਰੀ ਨਾਨੀ ਬੈਠੀ ਆ ਜੀ। ਹੈਲੋ।
ਲਓ ਜੀ, ਆਓ ਮੇਰੇ।
ਸਪੈਸ਼ਲ ਚੀਜ਼ ਦੇਖੋ ਜੀ, ਇੱਕ ਆ ਸਲਾਦ ਆ ਜੀ, ਚਟਨੀ, ਹੋਰ ਕੀ ਥਾ, ਮਟਰ ਪਨੀਰ, ਗੋਭੀ, ਉਹ ਬੂੰਦੀ, ਦਹੀਂ, ਪਾਣੀ, ਦਹੀਂ।
ਬੂੰਦੀ, ਪਾਣੀ। ਹਾਂ, ਚੱਲ ਹਾਂ।
ਇੱਕ ਪੂਰੀਆਂ, ਮੈਂ ਪੂਰੀਆਂ ਆ ਚੱਕਾ ਦੀ ਪੂਰੀਆਂ।
ਆਓ ਜੀ ਫਿਰ।
ਆਨੂੰ ਫਿਰ ਸੰਭਾਲੋ ਛੋਟੂ ਨੂੰ।
ਅਰੇ ਵੀ ਅੰਦਰ ਕਰ।
ਚੱਲ ਪਾਪਾ, ਰੋਕ ਲੈ।
ਇਹਨੂੰ ਸੰਭਾਲੋ ਛੋਟੂ ਨੂੰ ਫਿਰ।
ਆ ਗਈ ਭੈਣ। ਭੈਣ, ਫੜ ਮਾੜਾ ਜਿਹਾ ਉਹਨੂੰ ਮੁੰਡੇ ਨੂੰ।
ਬੀਬੀ ਨਾਲ ਰੋਟੀ ਉਹਦੇ ਖਾਣੀ ਕਿੱਥੇ?
ਬੰਦ ਕਰ ਦਵਾਂ?
ਅੱਛਾ।
ਬੰਦ ਕਰ ਦਵਾਂ?
ਹਾਂ, ਕਰ ਦੇ, ਕੋਈ ਨਹੀਂ। ਉਹ ਬਾਈ, ਲੈ ਮੈਨੂੰ ਇੱਥੇ ਪਾ ਕੇ ਦੇ ਦੇ ਵੀ।
ਫਿਰ ਇਹਨਾਂ ਨੇ ਇੱਥੇ ਆਇਆ ਤੂੰ, ਪ੍ਰਾਹੁਣੇ ਕੋਲ ਨੂੰ ਆਓ ਲੈ।
ਮੰਨੀ ਜੀ।
ਲੈ ਕਰਨੇ ਆ ਰਵਿੰਦਰ ਨੇ ਕਰਨੀ ਆ, ਪ੍ਰਾਹੁਣੇ ਨੂੰ ਕਰਨੀ ਉੱਧਰ। ਤੂੰ ਹੁਣ ਤੈਨੂੰ ਪਛਾਣ ਛਕਣਾ?
ਨਾ ਨਾ, ਤੁਸੀਂ ਛਕੋ ਪਹਿਲਾਂ।
ਯਾਰ ਆਇਆ ਨਾ।
ਨਾ ਨਾ ਨਾ, ਅਸੀਂ ਤੁਹਾਡੀ ਸੇਵਾ ਕਰਾਂਗੇ।
ਇਹ ਵੀ ਇਹ ਵੀ ਗੱਲ।
ਫੇਰ ਅਸੀਂ ਦੇਖਾਂਗੇ। ਜਾਓ ਪਵਾ ਲਿਆ ਜਾਂ ਭੱਜਾ ਅੰਦਰ ਦੇ ਭੱਜਾ।
ਤੇ ਲਿਆਓ ਚਟਨੀ ਜੀ ਪਈ।
ਦੇਖੋ ਮਾੜਾ ਜਿਹਾ ਕੁਛ ਨੂਣ ਮਿਰਚ ਮਸਾਲਾ ਜਾਂ ਆ ਲੈ ਵੀ ਆ ਲੈ ਲਓ।
ਦਹੀਂ ਤੇਰਾ ਓਕੇ।
ਓਕੇ ਪਾਸ ਪੱਪੂ ਪਾਸ। ਸਬਜ਼ੀ ਦੀ ਹੁਣ ਦੇਖਦੇ ਆ ਚੀਜ਼ਾਂ ਹੁਣ ਕਿਆ ਕਸਰ ਕੁਸਰ ਕੱਢਦਾ ਮਾੜੀ ਮੋਟੀ।
ਇਹ ਵੀ ਓਕੇ ਡਨ।
ਨੂਣ ਮਿਰਚਾਂ ਨੂੰ ਓਕੇ ਜੀ।
ਮਤਲਬ ਵੀ ਓਕੇ ਦੋ ਚਟਨੀ ਘੱਟ। ਕਿਆ ਵਕਤ
ਖਾ ਲੈਣੇ ਖਾ ਲੈਣੇ ਰੋਟੀ ਵੀਰੇ ਨੂੰ।
ਇਹ ਵੀ ਓਕੇ।
ਬਾਸ ਹੋ ਗਈ ਜੀ, ਓਕੇ।
ਬਿਲਕੁਲ।
ਹਾਂਜੀ ਪ੍ਰਾਹੁਣੇ, ਤੁਸੀਂ ਵੀ ਦੇਖ ਲਓ ਜੇ ਤੁਹਾਨੂੰ ਮਾੜੀ ਮੋਟੀ ਕੋਈ ਕਮੀ ਪੇਸ਼ੀ ਲੱਗਦੀ ਆ, ਕੋਈ ਨੂਣ ਮਿਰਚ ਚਾਹੀਦਾ ਹੋਵੇ।
ਮੈਂ ਚਟਨੀ ਦਿਖਾ ਤਾਂ ਲਈ, ਜ਼ਰੂਰਤ ਨਹੀਂ ਦੀ ਚਟਨੀ ਦੀ, ਪਰ ਹੁਣ ਛਕਣੀ ਪੈਣੀ ਮੈਨੂੰ ਰੱਖ ਹੋਈ।
ਕਿ ਉਹ ਹਾਜ਼ਮਦਾਰ ਚੀਜ਼ ਬਣਾਈ ਹੈ ਜੀ ਅਸੀਂ ਨਾਲ।
ਨਹੀਂ।
ਹਾਂ।
ਬੁੱਕ ਚਟਣੀ ਹੋ ਗਈ, ਜਿਹੜਾ ਅਚਾਰ ਹੁੰਦਾ ਉਹ ਸਪੋਰਟ ਹੁੰਦੀ ਕਿਸੇ ਚੀਜ਼ ਦੀ ਵੀ ਜੇ ਕਿਸੇ ਚੀਜ਼ ਦੀ ਕੋਈ ਨੂਣ ਨਾਲ ਮਿਰਚ ਘੱਟ ਆ ਤਾਂ ਨਾਲ ਲਾ ਕੇ ਖਾ ਲਓ ਉਹਨੂੰ।
ਓਕੇ।
ਇਹ ਸਪੋਰਟ ਹੁੰਦੀ ਹੈ ਇਹ ਜਿਹੜਾ ਸਾਰਾ ਕੁਝ ਪੂਰਾ ਸਾਰਾ ਚੀਜ਼ ਹੈ।
ਖਾ ਕੇ ਤੇ ਦੇਖੋ ਯਾਰ ਚਟਨੀ ਐ ਨਾ ਨਾ ਕਹਿ ਜੀ ਦਿਲ ਰੱਖ ਲੈ ਯਾਰ।
ਹਾਂ।
ਦਿਲ ਤਾਂ ਰੱਖ ਲਾ ਮਾੜੀ ਚਟਨੀ ਨਾ ਖਾ ਕੇ ਦੇਖਦਾ।
ਕਿਸੇ ਨੂੰ ਪੁੱਛੀ ਆਪਣੇ ਬਲੌਗ ਦੇ ਵਿੱਚ ਕਰ ਲਾ ਸਵਾਲ ਵੀ ਅਚਾਰ ਚਟਨੀ ਕਿਉਂ ਰੱਖੀ ਹੋਈ ਹੁੰਦੀ, ਜੇ ਸਬਜ਼ੀ ਨਾ ਠੀਕ ਹੋਵੇ ਜਾਂ ਸਬਜ਼ੀ ਨਾ ਹੋਵੇ ਤਾਂ ਯੂਜ਼ ਕਰਨੀ ਹੋਵੇ।
ਨਹੀਂ ਨਹੀਂ।
ਹੂੰ।
ਓਕੇ ਹਾਂਜੀ, ਠੀਕ ਹੈ ਸਾਰਾ ਕੁਝ, ਨੂਣ ਮਿਰਚ ਐਨ ਓਕੇ ਆ ਜੀ।
ਚਟਨੀ ਦੇ ਵੀ ਵੱਟ ਕੱਢੇ ਵੇ ਤੇਰੇ ਨੇ।
ਠੀਕ ਹੈ ਠੀਕ ਹੈ।
ਨਾ ਨਾ ਨਾ, ਓਕੇ ਹੈ, ਐਕੂਰੇਟ ਸਾਰਾ ਕੰਮ।
ਜੀ ਚੱਲ ਬੀਬੀ।
ਓ ਵਾਹਿਗੁਰੂ। ਹੈਂ?
ਲੈ ਬੂਟਾ ਡੱਬਾ। ਲੈ ਬੂਟਾ।
ਇਹ ਕਿਹੜਾ
ਡੱਬਾ ਏ?
ਮੈਂ ਤਾਂ ਸ਼ੁਕਰ ਹੋਈ ਨਹੀਂ ਕਹਿੰਦੇ।
ਬਸ ਨਹੀਂ, ਹੁਣ ਡੱਬਾ ਦੇ ਤਾਂ ਦਿੱਤਾ ਜੀ।
ਮੈਨੂੰ ਨਾ ਨਹੀਂ ਕੋਈ ਗੱਲ ਨਹੀਂ।
ਹੇ ਤੇ
ਨਹੀਂ ਬਸ ਮੇਰੀ ਗੱਲ ਮੇਰੀ ਗੱਲ ਮੇਰੀ ਗੱਲ ਮੰਨ ਲਾ, ਮੈਂ ਤਾਂ ਮੂੰਹ ਮਿੱਠਾ ਲੱਗਿਆ ਕਰਤਾ ਡੱਬਾ ਦੇ ਦਿੱਤਾ। ਹੈਂ? ਅੱਛਾ।
ਉਹ ਸਾਨੂੰ
ਹੁਣ ਬਣੀ ਨਾ ਗੱਲ। ਕੀ ਗੱਲ ਦੱਸੋ ਬਾਈ ਤੁਸੀਂ? ਹਾਂ।
ਸਾਨੂੰ ਤਾਂ ਪਤਾ ਹੀ ਨਹੀਂ ਤਾਂ।
ਤੁਸੀਂ ਉਰੀ ਖੋਲ ਲੈਣਾ।
ਖੋਲਣੇ ਸਾਡੇ ਵਿਆਹ ਦਾ।
ਠੀਕ ਹੈ, ਮੈਨੂੰ ਖੁਸ਼ੀ ਹੋ ਗਈ।
ਹਾਂ, ਖੋਲੋ। ਹਾਂ, ਹੱਕ ਵਾਦਾ।
ਪਹਿਲਾਂ ਮੈਂ ਰੱਜ ਗਿਆ ਨਾ।
ਹਾਂ, ਸੱਚੀ ਗੱਲ, ਹੱਕ ਵਾਦਾ। ਮੈਂ ਕਹਾ ਬੋਲੀ ਆ ਵਿੱਚ। ਹਾਂ, ਸੱਚੀ ਮਿੱਠਾ ਕਰ ਲਓ ਸਾਰੇ ਵਿਆਹ ਦਾ।
ਮੈਂ ਲੁਕ ਛਿਪ ਕੇ ਨਹੀਂ ਖਾਂਦਾ ਚੀਜ਼, ਮੈਂ ਸਾਹਮਣੇ ਖਾਂਦਾ ਸਾਰਿਆਂ ਦੇ।
ਚਾਹੀਦਾ ਨਹੀਂ। ਹਾਂ, ਗੱਲ ਬਣੀ ਨਾ, ਹੁਣ ਫੋਨ ਕਰ
ਹੁਣ ਦੇਖ ਲੈ ਬਾਪੂ ਦਾ ਕਿਆ ਕਰਨਾ, ਸ਼ੂਗਰ ਕਿਹੜੇ ਹਿਸਾਬ ਨਾਲ ਸੂਈ ਨਾਲ ਜਾਣੀ।
ਬਾਹਰ ਹੀ।
ਰੋਕਣਾ ਸ਼ੁਰੂ ਕਰ ਦੇ।
ਅਸੀਂ ਵਿਆਹ ਅਸੀਂ ਵਿਆਹ
ਹੁਣ ਵੀ ਸਾਰਿਆਂ ਨੂੰ।
ਇਹਦਾ ਸਵੇਰੇ ਰੋਟੀ ਵਾਲਾ ਹੋਇਆ।
ਹਾਂ,
ਇਹਦਾ ਸਵੇਰੇ ਰੋਟੀ ਵਾਲਾ ਹੋਇਆ, ਸ਼ਾਮ ਵਾਲਾ ਹਲੇ ਖਾਣਾ।
ਫਿਰ ਸਮਝਿਆ ਇਹ।
ਚਲੋ
ਚਲੋ ਹੁਣ ਲੇਟ ਹੋ
ਹਾਂ, ਮਾਰੋ ਜੀ।
ਕਹਿ ਦੋਵੇਂ ਮੁੱਠੇ ਖੋਲ ਕੇ ਦਿਖਾ ਦੇ ਮੈਂ ਦੇਖ, ਉਂਗਲਾਂ ਕਰ ਲੈ ਹੁਣ ਜਦ ਮਰਜ਼ੀ।
ਹਾਂ, ਖੋਲ ਲੈਂਦਾ।
ਹੱਥ ਦੇਖ ਲੈ ਪੁੱਤ, ਬੰਨ ਕੇ ਰੱਖ ਲੈ। ਅਸੀਂ ਕਹਾ ਫੋਟੋ ਆਪਣੇ ਨੂੰ।
ਬਹੁਤ ਵਧੀਆ। ਕਿੱਧਰ ਆ? ਹੱਥ ਦੇ ਦੀਏ
ਹੱਥ ਨਹੀਂ ਨਾ ਛੱਡਣੇ।
ਮਾਤਾ ਲੈ ਫੜ ਲੈ। ਇਹ
ਇਹ ਕਹਿੰਦਾ ਮੇਰੇ ਫੁੱਫੜ ਕਹਿੰਦਾ ਹੱਥ ਖੋਲ ਲੈ।
ਕੰਮ ਕਿੱਧਰ ਗਿਆ? ਓਏ।
ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਬਹੁਤ ਜ਼ਿਆਦਾ।
ਭੈਣ ਜੀ ਦਾ ਵੀ ਧੰਨਵਾਦ ਜੀ ਨੇ ਭੇਜਿਆ।
ਨਹੀਂ, ਆਉਣਾ ਤਾਂ ਮੰਮੀ ਨੇ ਵੀ ਤਾਂ ਜੀ, ਪਰ ਹੁਣ ਨਿਆਣਿਆਂ ਕਰਕੇ ਥੋੜਾ ਮੁਸ਼ਕਲ ਹੋ।
ਨਹੀਂ ਚਲੋ, ਘਰ ਦੀਆਂ ਮਜਬੂਰੀਆਂ ਹੈ, ਮਜਬੂਰੀਆਂ ਨੂੰ ਦੇਖਣਾ ਪੈਂਦਾ।
ਨਹੀਂ ਮਾਤਾ ਜੀ, ਉਹਨਾਂ ਦੀ ਸਵੇਰੇ ਦਾ ਫਿਰ ਔਖਾ, ਤੁਹਾਨੂੰ ਪਤਾ ਹੀ ਹੁਣ ਡੰਗਰ ਬੱਚੇ ਕਰਕੇ ਔਖਾ ਹੋ ਜਾਂਦਾ।
ਹਾਂ ਕੰਮ ਵਾਲੇ ਬੰਦੇ ਨੂੰ ਮਾਤਾ ਔਖਾ ਹੋ ਜਾਂਦਾ, ਨਾਲੇ ਵਿਚਾਰੇ ਪਿੱਛੇ ਜਿਹੜੇ ਖੜੇ ਆ। ਹਾਂ ਚਲੋ, ਟਾਈਮ ਕੱਢਿਆ, ਧੰਨਵਾਦ। ਫੇਰ ਤੋਂ ਹੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ, ਤੁਸੀਂ ਸਾਡੀ ਛੋਟੀ ਖੁਸ਼ੀ ਦੇ ਵਿੱਚ ਸ਼ਾਮਲ ਹੋਏ।
ਸਾਡਾ ਫਰਜ਼ ਤਾਂ ਜੀ ਆਉਣਾ।
ਹਾਂ।
ਸਾਡੇ ਮਾਮਾ ਜੀ ਔਰ ਮਾਮੀ ਜੀ ਦੀ ਐਨੀਵਰਸਰੀ।
ਮੈਂ ਕਿਤੇ ਕਹਿਣ ਲੱਗਿਆ ਮਾਮਾ ਔਰ ਮਾਮਾ ਵਿਆਹ ਹੋਣ ਚੱਲਿਆ ਯਾਰ।
ਅਸੀਂ ਵਿਆਹ ਦੀ ਲੈ ਆਏ।
ਚਲੋ ਠੀਕ ਹੈ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ। ਚੰਗਾ ਭੈਣੇ।
ਇਹ ਨਾ ਤਾਂ ਰਹਿਣ ਦੇ ਤੂੰ।
ਏ ਚੱਲ ਕੋਈ ਨਹੀਂ, ਦੇ ਤੇ ਕਿੰਨੇ? ਸੌ ਸੌ ਰੁਪਏ ਤਾਂ ਇਹ ਹੋਰ ਦੇ ਜਾ। ਇਹ ਕਿ
ਐ ਉਂਝੋ ਕਰ।
ਏ ਇਹ ਗੱਲ ਵੀ ਸੁਣ ਲਾ। ਉਹ ਲੈ ਲੈ ਯਾਰ, ਕਿੰਨੇ ਆ ਓਏ, ਕਿੰਨੇ ਆ?
ਨਹੀਂ।
ਸੌ ਉਹ ਲੈ ਲੈ ਯਾਰ।
ਦੇ ਦੋ ਕਰਨ ਨੂੰ।
ਚਲੋ।
ਨਹੀਂ।
ਲੈ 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 ਲੈ, ਦੇ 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 ਦੇ।
ਪੈਸੇ ਵਿੱਚ ਪਤਾ
ਤਿੰਨ ਸੌ ਰੁਪਇਆ ਹੋਰ ਦੇ ਦੇ, ਪੰਜ ਸੌ ਦਾ ਪੂਰਾ ਖਰਚ।
ਦੇਖ ਲੈ, ਕਹਿੰਦਾ ਤੇਰਾ ਮਾਮਾ ਭਾਈ ਰੋਲਾ ਕਿਆ ਕਰਦਾ ਕਿ ਪਾਪਾ ਪੂਰਾ ਕਰ।
ਆ ਕਿੱਥੇ ਹੱਥ ਖੜਾ ਕਰਦਾ, ਸਤਿ ਸ੍ਰੀ ਅਕਾਲ ਕਰਦਾ ਸਾਰਾ।
ਚਲੋ ਜੀ। ਉਹ ਕਰਨ ਜਾਣਾ ਨਹੀਂ? ਚੰਗਾ ਬਾਏ।
ਕਿਆ ਗਲਤੀ ਹੋ ਗਈ? ਕਿਆ ਕਿਆ ਗਲਤੀ ਹੋ ਗਈ? ਸੌਰੀ ਸੌਰੀ ਕਹਿ ਦੇ। ਐ ਨਹੀਂ ਮਾਰਦਾ ਪੁੱਤਰ।
ਮਹਿੰਦਰ ਨਾ ਪੁੱਤ, ਐ ਨਹੀਂ ਕਹੀਦਾ ਹੁੰਦਾ।
ਮੈਂ ਕਿਹਾ ਬਾਈ ਬਾਏ ਬਾਏ ਕਰਦੇ, ਦੇਖੀ ਮੇਰਾ ਦੋਤਾ ਬਾਏ ਬਾਏ।
ਠੀਕ ਹੈ, ਸਤਿ ਸ੍ਰੀ ਅਕਾਲ।
ਇਹ ਮੇਰੇ ਦੋਤਾ ਵੀ ਬਾਏ ਬਾਏ ਕਰਦਾ, ਦੇਖੀ ਤੇ ਆ ਦੇਖ।
ਮੰਮੀ, ਲਾਈਟਾਂ ਨਾ ਦਿਖਾਈ ਨੂੰ ਜ਼ਿਆਦਾ, ਲਾਈਟ ਨਾ ਦਿਖਾਈ।
Welcome, thank you.
ਲਓ ਜੀ, ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਕਿਸੇ ਅਗਲੇ ਬਲੌਗ 'ਚ ਹੀ। ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਹਾਂਜੀ।
ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਨੇਤਰ ਵੀਰ ਜੀ ਦਾ ਵੀ ਬੰਦਾ ਨਹੀਂ ਕੋਈ ਨੇਤਰ ਵੀਰ ਜੀ ਵਰਗਾ।
ਬਾਏ।
ਨਾ ਨਾ ਕਰਦਾ ਵੀ ਪ੍ਰੋਗਰਾਮ ਚ ਔਖਾ ਪਹੁੰਚੇ, ਸੌਖਾ ਪਹੁੰਚੇ।
ਪਹੁੰਚੇ ਜਾਂਦੇ ਆ ਤੇ ਪ੍ਰਮਾਤਮਾ ਸਭ ਨੂੰ ਐਦਾਂ ਹੀ ਪ੍ਰਾਹੁਣੇ ਦਵੇ, ਚੜ੍ਹਦੀਆਂ ਕਲਾਂ ਵਿੱਚ ਰੱਖੇ ਪ੍ਰਮਾਤਮਾ। ਤੇ ਮਿਲਦੇ ਆਪਾਂ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਵਿੱਚ ਜੀ।